ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਨਸ਼ਿਆਂ ਵਿਰੁੱਧ ਵਿੱਢੀ ਗਈ ਮੁਹਿੰਮ ਦੇ ਤਹਿਤ ਅੱਜ A D C P Shri Navjot Sandhu, A D C P three ਤੇ ਸ਼੍ਰੀ ਕਮਲਜੀਤ ਸਿੰਘ ਏ ਸੀ ਪੀ ਹੈੱਡਕੁਆਟਰ ਤੇ ਥਾਣਾ ਵੇਰਕਾ ਦੇ ਐਸ ਐਚ ਓ ਅਮਨਜੋਤ ਕੌਰ, ਇਹਨਾਂ ਨੇ ਇਹਨਾਂ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਇੱਕ ਵਿਅਕਤੀ ਹਿਤੇਸ਼ ਮਹਿਰਾ ਉਰਫ ਇਸ਼ੂ, ਵਾਸੀ ਵਾਸੀ ਭਗਤਾਂ ਵਾਲਾ ਗੇਟ ਅੰਮ੍ਰਿਤਸਰ, ਇਹਨੂੰ ਕਾਬੂ ਕੀਤਾ। ਇਹਨੂੰ ਕਾਬੂ ਕਰਕੇ ਇਹਦੇ ਪਾਸੋਂ ਤਿੰਨ ਕਿਲੋ ਇੱਕ ਸੌ ਵੀਹ ਗ੍ਰਾਮ ਅਫੀਮ, ਇੱਕੀ ਹਜ਼ਾਰ ਤਿੰਨ ਸੌ ਰੁਪਏ ਡਰੱਗ ਮਨੀ ਅਤੇ ਜਿਹੜੀ ਐਕਟਿਵਾ 'ਤੇ ਇਹ ਸਵਾਰ ਹੋ ਕੇ ਆ ਰਿਹਾ ਸੀ, ਉਸ ਐਕਟਿਵਾ ਸਮੇਤ ਇਹਨੂੰ ਕਾਬੂ ਕੀਤਾ। ਕਾਬੂ ਕਰਕੇ ਇਹ ਅਫੀਮ ਬਰਾਮਦ ਕਰਾ ਕੇ ਇਹਦੇ ਖਿਲਾਫ ਆ ਜਿਹੜੀ ਬਣਦੀ ਕਾਰਵਾਈ ਕੀਤੀ ਆ। ਇਹ ਤੋਂ ਇਹ ਪਤਾ ਲੱਗਿਆ ਵੀ ਇਹ ਲੋਕਡਾਊਨ ਦੇ ਕੰਮ ਤੋਂ, ਲੋਕਡਾਊਨ ਜਦੋਂ ਲੱਗਿਆ ਸੀ ਉਹ ਤੋਂ ਬਾਅਦ ਆਪਣਾ ਕੋਈ ਜ਼ਿਆਦਾ ਇਹਦਾ ਜਿਹੜਾ ਕੰਮਕਾਰ, ਜਿਹੜਾ ਇਹਦਾ ਪਿਤਾ ਜਿਹੜਾ ਭੁਜੀਏ ਦਾ ਕੰਮ ਕਰਦਾ ਸੀ, ਇਹ ਭੁਜੀਏ ਦੇ ਪੈਕਟ ਵਗੈਰਾ ਦੁਕਾਨਾਂ 'ਤੇ ਵੰਡਣ ਦਾ ਕੰਮ ਕਰਦਾ ਸੀ। ਉਸ ਕੰਮ ਦੇ ਵਿੱਚ ਕੁਛ ਕਮੀ ਆਉਣ ਕਾਰਨ ਇਹਨੇ ਸੌਖਾ ਪੈਸੇ ਬਣਾਉਣ ਦੇ ਪਰਪਸ ਦੇ ਲਈ ਯੂਪੀ ਦੇ ਕਿਸੇ ਵਿਅਕਤੀਆਂ ਨਾਲ ਇਹਨੇ ਤਾਲੁਕ ਕਰਕੇ ਯੂਪੀ ਤੋਂ ਇਹ ਅਫੀਮ ਲਿਆ ਕੇ ਇਹਨੇ ਵੇਚਣ ਦੀ ਸ਼ੁਰੂਆਤ ਕੀਤੀ। ਯੂਪੀ ਜਿਹੜਾ ਬਰੇਲੀ ਤੋਂ ਲਿਆ ਕੇ ਇਹ ਅੰਮ੍ਰਿਤਸਰ ਅਤੇ ਅੰਮ੍ਰਿਤਸਰ ਦੇ ਆਸ-ਪਾਸ ਦੇ ਇਲਾਕੇ 'ਚ ਇਹ ਜਿਹੜਾ ਕੰਮ ਕਰਦਾ ਰਿਹਾ, ਜਿਸ ਨੂੰ ਹੁਣ ਰੰਗੇ ਹੱਥੀਂ ਫੜਿਆ। ਇਹ 'ਤੇ ਮੁਕੱਦਮਾ ਦਰਜ ਕਰਕੇ ਇਹਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਇਹਦੀ ਫਰਦਰ ਜਿਹੜੀ ਇਨਵੈਸਟੀਗੇਸ਼ਨ ਆ ਉਹ ਅਮਲ 'ਚ ਲਿਆਂਦੀ ਜਾ ਰਹੀ ਆ।
ਪਹਿਲਾਂ ਸਰ ਇਹਦੇ ਕੋਲ ਅਹ, ਕਿੰਨੀ ਕੁ ਅਫੀਮ ਜਿਹੜੀ ਇਹ ਵੇਚ ਵੇਚ ਚੁੱਕਾ ਹੈ ਜਾਂ ਲਿਆ ਚੁੱਕਾ ਉੱਥੋਂ?
ਉਹ ਇਨਵੈਸਟੀਗੇਸ਼ਨਸ ਕਰ ਰਹੇ ਹਾਂ, ਇੰਟਰੋਗੇਸ਼ਨ ਟੈਕਨੀਕਲ ਤਰੀਕੇ ਨਾਲ ਵੈਰੀਫਾਈ ਕਰ ਰਹੇ ਹਾਂ, ਪਰੰਤੂ ਔਨ ਰਿਕਾਰਡ ਆ ਜਿਹੜਾ ਇਹ 'ਤੇ ਕੋਈ ਪਹਿਲਾਂ ਕ੍ਰਿਮੀਨਲ ਪਰਚਾ ਦਰਜ ਨਹੀਂ ਹੈਗਾ ਅਤੇ ਇਹ ਅਸੀਂ ਇਨਵੈਸਟੀਗੇਸ਼ਨ ਦੌਰਾਨ ਵੈਰੀਫਾਈ ਕਰਾਂਗੇ ਵੀ ਇਹਨੇ ਇਹ ਤੋਂ ਪਹਿਲਾਂ ਕਿੰਨੇ ਵਾਰ ਕੀ ਕੀ ਕੰਮ ਕੀਤਾ।
ਸਰ, ਇਕੱਲਾ ਜਾਂ ਹੋਰ ਵੀ ਗੈਂਗ ਗੈਂਗ ਮੈਂਬਰ ਹੈ?
ਇਹ ਇਕੱਲਾ ਹੀ ਹੈ, ਇਕੱਲਾ ਹੀ ਆ।
ਜਿਸ ਤਰ੍ਹਾਂ ਤੁਸੀਂ ਇਹਦੇ ਫਾਦਰ ਸਾਹਿਬ ਦਾ ਹਵਾਲਾ ਦਿੱਤਾ, ਉਹ ਵੀ ਨਾਲ ਸੀ ਇਸ ਕੰਮ 'ਚ ਕਿ ਨਹੀਂ?
ਨਹੀਂ, ਇਹਦੇ ਫਾਦਰ ਉਹ ਭੁਜੀਆ ਬਣਾਉਣ ਦਾ ਕੰਮ ਉਹਦਾ ਆਪਦਾ ਕੰਮ ਆ। ਇਹ ਉਦੋਂ ਪੈ ਪੈਕਟ ਬਣਾ ਕੇ ਦੁਕਾਨਾਂ 'ਤੇ ਵੇਚਣ ਦਾ ਕੰਮ ਕਰਦਾ ਸੀਗਾ ਅਤੇ ਉਸ ਆੜ ਦੇ ਉਹ ਉਸ ਤੋਂ ਬਾਅਦ ਹੀ ਇਹਨੇ ਮਤਲਬ ਆਪਣੇ ਜਿਹੜਾ ਇਹ ਇੱਕ ਤਰ੍ਹਾਂ ਦਾ ਅਲੱਗ ਕੰਮ ਆ ਜਿਹੜਾ ਨਾਲ ਜਿਹੜਾ ਨਸ਼ਿਆਂ ਦਾ ਵਪਾਰ ਦਾ ਕੰਮ ਨੇ ਸ਼ੁਰੂ ਕੀਤਾ।
ਢਿੱਲੋਂ ਸਾਹਿਬ, ਉਹ ਜਿਹੜਾ ਸੀ ਆਪਣਾ ਛੱਲੀਆਂ ਵੇਚਣ ਵਾਲਾ ਫੜਿਆ ਸੀ ਇੱਕ ਕਿਲੋ ਸੱਤ ਸੌ ਗ੍ਰਾਮ, ਉਹਦਾ ਲਿੰਕ ਤੇ ਨਹੀਂ ਕੋਈ? ਮੁਸਲਮਾਨ ਸੀ ਜਿਹੜਾ।
ਨਹੀਂ, ਉਹਦੇ ਨਾਲ ਕੋਈ ਲਿੰਕ ਨਹੀਂ।
ਸਰ, ਇਹਦੇ ਲਿੰਕ ਕਿਸ ਤਰ੍ਹਾਂ ਬਣੇ ਉਹਦੇ ਨਾਲ ਜਿਹਦੇ ਕੋਲੋਂ ਇਹ ਯੂਪੀ ਤੋਂ ਲੈ ਕੇ ਆਉਂਦਾ ਸੀ?
ਉਹ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ, ਇਹਦੀ ਫੋਰੈਂਸਿਕ ਮੋਬਾਈਲ ਸਾਰਾ ਅਸੀਂ ਉਹਦਾ ਐਗਜ਼ਾਮੀਨੇਸ਼ਨ ਕਰਾ ਰਹੇ ਹਾਂ। ਉਹਦੀ ਜੋ ਵੀ ਫੋਰੈਂਸਿਕ ਰਿਪੋਰਟ ਆਏਗੀ, ਜੋ ਇਹਦੀ ਟੈਕਨੀਕਲ ਰਿਪੋਰਟ ਦੇ ਆਧਾਰ 'ਤੇ ਉਹ ਸਾਰੇ ਪਿਛਲੇ ਜਿਹੜੇ ਬੈਕਵਰਡ ਅਤੇ ਫਾਰਵਰਡ ਲਿੰਕੇਜ ਐਸਟੈਬਲਿਸ਼ ਹੋ
ਲੈ ਕੇ ਤੇ ਸਰ ਆਂਦਾ ਸੀ, ਲੇਕਿਨ ਇੱਥੇ ਗਾਂਹ ਕਿਹਨੂੰ ਸਪਲਾਈ ਕਰਦਾ ਸੀ ਇਹ?
ਉਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਆ ਜੀ। ਇਹਦੀ ਅਰੈਸਟ ਪਾਈ ਆ, ਰਿਮਾਂਡ ਇਹਦਾ ਕਿੰਨੇ ਦਿਨ ਮਿਲਿਆ? ਇੱਕ ਦਿਨ।
ਇੱਕ ਦਿਨ ਦਾ ਰਿਮਾਂਡ ਮਿਲ ਗਿਆ। ਉਸ ਪੁੱਛਗਿੱਛ ਦੌਰਾਨ ਆ ਜਿਹੜੇ ਅਸੀਂ ਅਗਲੀ ਡਿਟੇਲ ਆ ਜਿਹੜੀ ਵਰਕਆਊਟ ਕਰਾਂਗੇ ਤੁਹਾਨੂੰ ਦੱਸ।
ਤੇ ਸਰ, ਕੀ ਕਹਿੰਦਾ ਆਮ ਲੋਕਾਂ ਵਾਂਗ ਨਹੀਂ ਰਹਿੰਦਾ ਸੀ ਤੇ ਕਿਵੇਂ ਪੁਲਿਸ ਨੂੰ ਸ਼ੱਕ ਪਿਆ ਤੇ ਇਹਨੂੰ ਜਿਹੜਾ ਕਾਬੂ ਕੀਤਾ?
ਭਰੋਸੇਯੋਗ ਇਨਫੋਰਮੇਸ਼ਨ ਸੀ ਜੀ।
ਹਾਂਜੀ।
ਜਿਹੜਾ ਵੀ ਕੋਈ ਕੰਮ ਕਰਦਾ, ਕਿਤੋਂ ਨਾ ਕਿਤੋਂ ਕੋਈ ਨਾ ਕੋਈ ਜਿਹੜਾ ਇਨਸਾਫ ਪਸੰਦ ਬੰਦੇ ਹੁੰਦੇ ਨੇ, ਜਿਨ੍ਹਾਂ ਨੂੰ ਕੋਈ ਸ਼ੱਕ ਪੈ ਜਾਂਦਾ, ਉਹ ਸਾਨੂੰ ਇਤਲਾਹ ਦੇ ਦਿੰਦੇ ਨੇ। ਉਸ ਇਨਫੋਰਮੇਸ਼ਨ ਦੇ ਆਧਾਰ 'ਤੇ ਇਹ ਜਿਹੜੀ ਸਾਰੀ ਕਾਰਵਾਈ ਆ।
ਸਰ, ਕੀ ਇਹਨੇ ਇਹਦੇ ਨਾਲ ਵੇਚ ਕੇ ਕੋਈ ਪ੍ਰਾਪਰਟੀ ਵਗੈਰਾ ਕੁਝ ਬਣਾਈ ਹੈਗੀ ਹੈ? ਹਲੇ ਸ਼ੁਰੂਆਤ ਹੀ ਸੀ ਇਹਦੀ ਕੋਈ?
ਉਹ ਡਿਟੇਲ ਲਵਾਂਗੇ ਜੀ, ਇਹਦੀਆਂ ਪ੍ਰੋਪਰਟੀਜ਼ ਦੀ ਡਿਟੇਲ ਲਵਾਂਗੇ, ਇਹਦੇ ਪੁਰਾਣੇ ਕੰਮਾਂ ਦੀ ਡਿਟੇਲ ਲਵਾਂਗੇ, ਇਹਨੇ ਕਿੰਨੇ ਕਿੰਨੇ ਕੰਮ ਕੀਤੇ ਨੇ, ਉਹ ਟੋਟਲ ਸਾਰਾ that is a matter of investigation। ਉਹਦੇ ਆਧਾਰ 'ਤੇ ਜੋ ਵੀ ਹੋਵੇਗਾ, ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ।
ਸਰ, ਪੜ੍ਹਿਆ ਪੁੜਿਆ ਕਿੰਨਾ ਕੁ ਕੋਈ?
ਇਹ ਬਹੁਤਾ ਨਹੀਂ ਪੜ੍ਹਿਆ ਤਾਂ ਮਤਲਬ ਠੀਕ ਹੀ ਆ, ਪੰਜ ਸੱਤ ਪੜ੍ਹਿਆ ਹੋਣਾ, ਜ਼ਿਆਦਾ ਨਹੀਂ ਪੜ੍ਹਿਆ ਵਾ।
ਤੇ ਨਾਰਮਲੀ ਮਤਲਬ ਜਨਤਾ 'ਚ ਆਮ ਲੈਂਦਾ ਸੀ ਕੋਈ ਸ਼ੱਕ?
ਹਾਂਜੀ ਹਾਂਜੀ ਆਮ ਦੁਕਾਨਾਂ 'ਤੇ ਆਪਣੇ ਪਿਤਾ ਦਾ ਨਾਲ ਨਾਲ ਕੰਮ ਕਰਦਾ ਸੀ, ਨਾਲ ਈਜ਼ੀ ਮਨੀ ਦੇ ਇੱਕ ਤਰੀਕਾ ਲੱਭ ਕੇ ਨੇ ਉਹ ਈਜ਼ੀ ਮਨੀ ਦੇ ਆਧਾਰ 'ਤੇ ਇਹ ਕੰਮ ਸ਼ੁਰੂ ਕਰ ਲਿਆ।
ਇਹਨੇ ਸਰ ਲੱਗਾ ਨਹੀਂ ਵੀ ਜਿਸ ਤਰ੍ਹਾਂ ਉਹ ਭੁਜੀਏ ਦੇ ਤੁਸੀਂ ਕਹਿੰਦੇ ਵੀ ਪੈਕਟ, ਉਹ ਪੈਕਟਾਂ ਦੇ ਵਿੱਚ ਜਾਂ ਇਸ ਨੂੰ ਅਹ, ਉਹਦੇ ਥਰੂ ਹੀ ਉਹਦੀ ਆੜ ਦੇ ਵਿੱਚ ਕਰਦਾ ਸੀ ਇਹ ਕੰਮ?
ਨਹੀਂ, ਉਹ ਇੱਦਾਂ ਦੀ ਕੋਈ ਗੱਲ ਨਹੀਂ ਸਾਹਮਣੇ ਆਈ। ਉਹ ਤਾਂ ਦੁਕਾਨਾਂ 'ਤੇ ਸਪਲਾਈ ਕਰਦਾ ਸੀ ਇਹ।
ਨਹੀਂ, ਭੁਜੀਆ ਸਪਲਾਈ ਕਰਦਾ ਰਿਹਾ ਕਰਦਾ ਸੀ?
ਹਾਂਜੀ ਹਾਂਜੀ ਭੁਜੀਆ ਸਪਲਾਈ ਕਰਦਾ ਸੀ।
ਮਤਲਬ ਭੁਜੀਆ ਸਪਲਾਈ ਦੇ ਨਾਲ ਇਹਨੇ ਇਹ ਵੀ ਕੰਮ ਕਰ ਲਿਆ।
ਨਾਲ ਨਾਲ ਹੀ ਕੰਮ ਕਰ ਲਿਆ ਲੋਕ।
ਸਰ, ਭੁ ਭੁਜੀਏ ਦੇ ਜ਼ਿਆਦਾ ਕਾਰੋਬਾਰੀ ਜਿਹੜੇ ਰਾਜਸਥਾਨ ਤੋਂ ਹੈਗੇ, ਰਾਜਸਥਾਨ ਤੋਂ ਵੀ ਲਿਆਂਦਾ ਰਿਹਾ, ਕਿਉਂਕਿ ਉੱਥੇ ਖੇਤੀ ਵੀ ਹੁੰਦੀ ਹੈ।
ਇਹ ਯੂਪੀ ਦਾ ਹੀ ਇਹਦਾ ਲਿੰਕ ਮਿਲਿਆ, ਐਜ਼ ਆਫ now UP ਦਾ ਮਿਲਿਆ। ਲੋਕੀ ਅੱਜ ਕੱਲ੍ਹ ਮੇਨ ਹੱਡ ਭੰਨਵੀਂ ਮਿਹਨਤ ਜਾਂ ਕਮਾਈ ਕਰਨ ਦੀ ਥਾਂ 'ਤੇ ਸਾਰਾ ਦੇਖੋ ਦੇਖੀ ਈਜ਼ੀ ਮਨੀ ਟਾਈਪ ਦਾ ਜਿਹੜਾ ਅੱਜ ਕੱਲ੍ਹ ਸਾਰਿਆਂ ਦਾ ਰੁਝਾਨ ਬਣ ਜਾਂਦਾ। ਉਸ ਈਜ਼ੀ ਮਨੀ ਦੇ ਨੂੰ ਕਮਾਉਣ ਦੇ ਪਰਪਸ ਦੇ ਲਈ ਵੀ ਸੌਖਾ, ਬਹੁਤੀ ਮਿਹਨਤ ਨਾ ਕਰਨੀ ਪਵੇ, ਉਸ ਦੇ ਆਧਾਰ 'ਤੇ ਇਹਨੇ ਜਿਹੜਾ ਅਫੀਮ ਦਾ ਕੰਮ ਸ਼ੁਰੂ ਕੀਤਾ ਸੀ।